ਇਕੱਤੀ ਅਕਤੂਬਰ ਦਾ ਦਿਨ ਹੈ ਤੇ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਅੱਜ ਜਨਮ ਦਿਹਾੜਾ ਵੀ ਹੈ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਅ, ਅੱਜ ਅਸੀਂ ਇੱਥੇ ਰਾਸ਼ਟਰੀ ਏਕਤਾ ਦਿਵਸ ਮਨਾ ਰਹੇ ਹਾਂ ਤੇ ਜਿਹਦੇ ਵਿੱਚ ਸਾਡੇ ਅ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ, ਐਸਐਚਓ ਸਾਹਿਬਾਨ ਤੇ ਸਾਰੀ ਫੋਰਸ ਇਹਦੇ ਵਿੱਚ ਇਹਨਾਂ ਦੀ ਅੱਜ ਪੂਰੀ ਪਾਰਟਿਸਿਪੇਸ਼ਨ ਰਹੀ, ਸ਼ਮੂਲੀਅਤ ਰਹੀ। ਤੇ ਇਹਦੇ ਨਾਲ ਨਾਲ ਸਕੂਲ ਦੇ ਬੱਚੇ, ਕੁੜੀਆਂ ਅਸੀਂ ਇੱਥੇ ਇਨਵਾਈਟ ਕੀਤੇ ਹੈਗੇ ਆ ਤੇ ਅਸੀਂ ਕੱਲੇ ਕੱਲੇ ਪੁਲਿਸ ਸਟੇਸ਼ਨ ਦੇ ਵਿੱਚ ਇਹ ਜਿਹੜਾ ਅੱਜ ਏਕਤਾ ਦਿਵਸ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਅ, ਹੁਣ ਤੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ ਦੀ ਵਿਜ਼ਿਟ ਵੀ ਕਰਾਈ ਹੈ, ਉਹਨਾਂ ਨੂੰ ਅ, ਨਵੇਂ ਕਾਨੂੰਨ ਦੇ ਬਾਰੇ, ਟ੍ਰੈਫਿਕ ਲਾਜ਼ ਦੇ ਬਾਰੇ, ਸਾਈਬਰ ਲਾਜ਼ ਦੇ ਬਾਰੇ ਤੇ ਪ੍ਰੋਪਰ ਲੀਗਲ ਕਲੈਰਿਟੀ ਵੀ ਦਿੱਤੀ ਹੈ ਤੇ ਕਿਵੇਂ ਪੁਲਿਸ ਸਟੇਸ਼ਨ ਵਰਕ ਕਰਦਾ ਆ ਵੀ ਦੱਸਿਆ ਉਹਨਾਂ ਨੂੰ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਅਸੀਂ ਅ, ਬੂਟੇ ਵੀ ਲਾਏ ਹੈ, ਟਰੀ ਪਲਾਂਟੇਸ਼ਨ ਕੀਤੀ ਹੈ ਤੇ ਅੱਜ ਅਸੀਂ ਸਾਰੇ ਥਾਣਿਆਂ ਦੇ ਵਿੱਚ ਜਿਹੜੀ ਹੈਗੀ ਹੈ ਇੱਕ ਰਨ ਫਾਰ ਯੂਨਿਟੀ ਅੱਜ ਇੱਥੇ ਅ, ਅਸੀਂ ਆਰਗੇਨਾਈਜ਼ ਕੀਤੀ ਹੈ ਤੇ ਬਹੁਤ ਵਧੀਆ ਇਵੈਂਟ ਰਿਹਾ। ਤੇ ਮੈਂ ਮੀਡੀਆ ਦੇ ਰਾਹੀਂ ਸਾਰੇ ਹੀ ਅ, ਸਾਡੇ ਜਿਹੜੇ ਹੈਗੇ ਆ ਫਤਿਹਗੜ੍ਹ ਸਾਹਿਬ ਦੇ ਜਿਹੜੇ ਨਿਵਾਸੀ ਹੈਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਨਾਲ ਨਾਲ ਮੈਂ ਇਹ ਵੀ ਦੱਸਦਾ, ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਇਲੀਗਲ ਜਾਂ ਐਂਟੀ ਸੋਸ਼ਲ ਐਲੀਮੈਂਟ ਦੇ ਬਾਰੇ, ਐਕਟੀਵਿਟੀ ਦੇ ਬਾਰੇ ਪਤਾ ਲੱਗਦਾ ਹੈ ਤੇ ਤੁਸੀਂ ਸਾਨੂੰ ਅ, ਜਿਹੜੇ ਸਾਡੇ ਪਲੇਟਫਾਰਮਸ ਹੈਗੇ ਆ ਸੇਫ ਪੰਜਾਬ ਜਾਂ ਇੱਕ ਸੌ ਬਾਰਾਂ ਦੇ ਰਾਹੀਂ ਜਾਂ ਡਾਇਰੈਕਟਲੀ ਵੀ ਸਾਡੇ ਕੋਲ ਆ ਕੇ ਤੁਸੀਂ ਸਾਨੂੰ ਦੱਸ ਸਕਦੇ ਹੋ। ਜੇ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਕੌਨਫੀਡੈਂਸ਼ੀਅਲ ਰੱਖੀ ਜਾਊਗੀ and time time bound manner ਦੇ ਵਿੱਚ ਮੈਰਿਟ ਤੇ ਵੈਰੀਫਾਈ ਕਰਕੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ। ਧੰਨਵਾਦ।